ਸੱਜਣੋ, ਉਸ ਜਗ੍ਹਾ ਤੇ ਖੜੇ ਆ ਆਪਾਂ ਜਿਹੜੇ ਵਾਹਣ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਹੋਈ ਸੀ, ਤੇ ਸਿੱਧੀ ਬਿਜਾਈ ਲਈ ਮਸ਼ੀਨਾਂ ਵਾਲਿਆਂ ਨੇ ਆਪਣੇ ਰਿਵਿਊ ਦੇਣੇ ਹੁੰਦੇ ਆ। ਅਸਲ ਦੇ ਵਿੱਚ ਮੇਰੇ ਵਰਗੇ ਨੇ ਆਪਣੇ ਰਿਵਿਊ ਦੇਣੇ ਹੁੰਦੇ ਆ। ਸਹੀ ਰਿਵਿਊ ਹੁੰਦਾ ਕਿਸਾਨ ਦਾ ਰਿਵਿਊ, ਕਿ ਉਹਨੂੰ ਦਿੱਕਤਾਂ ਕੀ ਆਈਆਂ, ਪਰੇਸ਼ਾਨੀਆਂ ਕੀ ਆਈਆਂ, ਕੀ ਅਗਲੀ ਵਾਰ ਨੂੰ ਇਹ ਕਾਮਯਾਬ ਹੋ ਸਕਦੀ ਆ, ਫੇਲ ਹੋ ਸਕਦੀ ਆ। ਕਿਉਂਕਿ ਸਿੱਧੀ ਬਿਜਾਈ ਤੇ ਜਿੰਨਿਆਂ ਕੁ ਵੀ ਸੱਜਣਾ ਦਾ ਪਾਣੀ ਲਈ ਆਪਾਂ ਕਹਿ ਸਕਦੇ ਹਾਂ ਕਿਸਾਨੀ ਲਈ ਜ਼ੋਰ ਲੱਗਿਆ ਹੋਇਆ, ਤਾਂ ਉਹ ਤਕਰੀਬਨ ਤਕਰੀਬਨ ਜ਼ੋਰ ਪੂਰਾ ਹੀ ਲਾਇਆ ਵਾ, ਪਰ ਅਸਲ ਦੇ ਵਿੱਚ ਕਿਸਾਨ ਇੱਕ ਰਿਵਿਊ ਦੇ ਸਕਦਾ। ਆਪਾਂ ਘੁੱਦੇ ਪਿੰਡ ਦੇ ਵਿੱਚ ਖੜੇ ਆ, ਤਾਂ ਇਹ ਬਾਜ ਪਿੰਡ ਆ ਬਾਈ ਜੀ?
ਬਾਜਕ ਪਿੰਡ ਹੈ, ਬਾਜਕ ਪਿੰਡ ਆ ਜੀ ਆਪਣਾ।
ਅੱਛਾ, ਬਾਜਕ ਪਿੰਡ ਆ, ਘੁੱਦੇ ਦੇ ਨਾਲ ਆ।
ਹਾਂ, ਬਸ ਘੁੱਦੇ ਦੇ ਨੇੜੇ ਹੀ ਰਹਿ ਜਾਂਦਾ ਜੀ।
ਹਾਂਜੀ, ਇਹ ਤੁਹਾਡਾ ਨਾਂ ਕੀ ਆ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਹਰਬੰਸ ਬਾਈ, ਤੁਸੀਂ ਜਿੱਦਾਂ ਤੁਸੀਂ ਮਸ਼ੀਨ ਲਈ ਆ ਉਹਦੇ ਆਪਾਂ ਟੱਕਰਿਆ ਹਨਾ, BBC ਵਾਲਿਆਂ ਦੇ ਟੱਕਰਿਆ, ਤਾਂ ਉਹਦੇ ਆਪਾਂ ਪਹਿਲੇ ਦਿਨ ਉੱਥੇ ਚਲਾ ਕੇ ਦੇਖੀ ਆ।
ਹਾਂਜੀ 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 ਹਾਂਜੀ।
ਉਸ ਤੋਂ ਬਾਅਦ ਤੁਸੀਂ ਮਸ਼ੀਨ ਲਿਆਂਦੀ, ਮਸ਼ੀਨ ਲਿਆ ਕੇ ਤੁਸੀਂ ਆਪਦੇ ਕਿੰਨੇ ਕਿੱਲੇ ਬੀਜੇ ਸੀਗੇ?
ਆਪ ਦਾ ਅਸੀਂ 10 ਕੁ ਕਿੱਲੇ ਥਾਂ ਬੀਜਿਆ ਸੀ।
10 ਕਿੱਲੇ ਬੀਜਿਆ ਬਾਈ। ਆਹ ਤੁਹਾਡਾ ਵਾਹਣ,
ਇਹ ਆਪਣਾ ਵਾਹਣਾ ਹੀ ਖੁਦ ਦਾ।
ਇਹਦੇ ਵਿੱਚ 10 ਕਿੱਲੇ ਬੀਜਿਆ। ਤੇ ਪਹਿਲਾਂ ਤਾਂ ਮੈਂ ਦਿਖਾ ਦਿਆਂ ਤੁਹਾਨੂੰ ਕਰਚਿਆਂ ਤੋਂ, ਤੁਸੀਂ ਨਾ ਨਿਗਾਹ ਮਾਰਿਓ ਕਿ ਇਹ ਕੱਲਾ ਕੱਲਾ ਬਾਈ ਬੂਝਾ ਲਾਉਂਦੀ ਆ। ਦੇਖੀ ਕਰਨੇ, ਨੇੜੇ ਲੈ ਕੇ ਆਈ ਪੁੱਤ। ਆ ਦੇਖੋ, ਆ ਬੂਝਾ, ਆ ਬੂਝਾ, ਆ ਬੂਝਾ, ਆ ਬੂਝਾ, ਜਿਵੇਂ ਆਪਣਾ ਹੱਥਾਂ ਨਾਲ ਲਾਇਆ ਵਾ ਬੂਝਾ ਹੁੰਦਾ ਐਵੇਂ ਲਾਉਂਦੀ ਆ ਹਨਾ ਬਾਈ, ਲਗਾਤਾਰ ਨਹੀਂ ਕੇਰਦੀ।
ਹਾਂਜੀ ਹਾਂ, ਨਹੀਂ ਲਗਾਤਾਰ ਨਹੀਂ ਜੀ।
ਬਿਜਾਈ ਹੋ ਗਈ ਬਾਈ, ਕੱਖਾਂ ਦੀ ਕਿੰਨੀ ਕੁ ਦਿੱਕਤ ਆਈ?
ਹਾਂਜੀ, ਕੋਈ ਦਿੱਕਤ ਨਹੀਂ ਆਈ ਜੀ।
ਕਿਉਂ ਨਹੀਂ ਆਈ
ਮੰਨ ਲਓ ਇਹ ਆਪਾਂ ਜਦੋਂ ਝੋਨਾ ਕਰਾਹ ਲਾ ਕੇ ਤੇ ਬੀਜਤਾ ਇਸ ਮਸ਼ੀਨ ਨਾਲ, ਬੀਜ ਕੇ ਸੁੱਕਾ ਬੀਜਿਆ ਸੀਗਾ ਜੀ।
ਜੀ? ਹਾਂਜੀ ਹਾਂਜੀ
ਦਿੱਕਤ ਉੱਥੇ ਆਉਂਦੀ ਜਿੱਥੇ ਪਰਹੇਜ਼ ਕਰਕੇ ਬੀਜਦੇ ਹਾਂ ਜ਼ਿਆਦਾ, ਉਦੋਂ ਕਿਉਂ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ ਹੈ।
ਹਾਂਜੀ।
ਪਹਿਲਾਂ ਤਾਂ ਝੋਨਾ ਉੱਗਣ 'ਚ ਹੀ ਉਹ ਰੇਜ ਵਾਲਾ ਉਡੀਕੀ ਜਾਂਦਾ ਵੀ ਅੱਜ ਉੱਗਿਆ ਸਵੇਰੇ ਉੱਗਿਆ, ਉਹ ਨਿਕਲ ਸਾਰ ਮੱਚ ਜਾਂਦਾ, ਘੰਟਿਆਂ ਦੀ ਹੁੰਦੀ ਹੈ ਜੀ।
ਹਾਂ, ਉਹ ਤਾਂ ਬਾਤੀ ਘੰਟਿਆਂ ਦੀ ਹੁੰਦੀ ਆ। ਹਾਂ, ਘੰਟਿਆਂ ਦੀ ਬਾਤ ਹੁੰਦੀ ਹੈ।
ਉਹ ਜਦੋਂ ਆਪਾਂ ਇਹਨੂੰ ਮੰਨ ਲਓ ਕਰਾਹ ਲਾ ਕੇ ਉੱਤੇ ਮਸ਼ੀਨ ਨਾਲ ਬੀਜ ਕੇ ਇਹਨੂੰ ਪਾਣੀ ਲਾਤਾ ਸੀਗਾ, ਫਿਰ ਗਿੱਲੀ ਬੱਤਰ ਤੇ ਉਹ ਜਿਹੜੀ ਪੈਂਡੀ ਆਉਂਦੀ ਹੈ, ਖੱਟੀ ਸਪਰੇਅ ਆਉਂਦੀ ਹੈ ਕੱਖਾਂ ਵਾਲੀ, ਉਹ ਕਰਤੀ ਸੀ।
ਹਾਂ ਜੀ, ਹਾਂਜੀ ਹਾਂਜੀ।
ਉਦੋਂ ਬਾਅਦ ਅਸੀਂ ਤਾਂ ਕੋਈ ਸਪਰੇਅ ਨਹੀਂ ਕਰੀ ਇਹਦੇ ਕੱਖਾਂ ਵਾਲੀ,
ਕੱਖਾਂ ਵਾਲੀ ਕੋਈ ਸਪਰੇਅ ਨਹੀਂ ਕਰੀ।
ਕੋਈ ਸਪਰੇਅ ਨਹੀਂ ਕਰੀ।
ਤੇ ਚੂਹਾ?
ਚੂਹਾ ਸਾਡੇ ਤਾਂ ਨਹੀਂ ਕੋਈ ਨੇੜੇ ਆਇਆ ਜੀ, ਕੋਈ ਹੋ ਸਕਦਾ ਫਸਲ ਚ ਆ ਵੀ ਸਕਦਾ, ਕੋਈ ਏਰੀਆ 'ਚ ਕੀ ਹੁੰਦਾ ਹੈ।
ਹਾਂ ਚੱਲ ਵੈਸੇ ਵੜਦਾ ਤਾਂ ਹੈਗਾ, ਕਰਦਾ ਤਾਂ ਹੈਗਾ, ਪਰ ਬਹੁਤ ਜ਼ਿਆਦਾ ਨਹੀਂ ਕਰਦਾ, ਥੋੜੇ ਬਹੁਤੇ ਡਿੱਕੇ ਲੱਗ ਜਾਂਦੇ ਆ।
ਨਹੀਂ ਆਇਆ ਜੀ, ਜਿਵੇਂ ਕੋਈ ਬਰਾਨੀ ਬਰੂਨੀ ਨੇੜੇ ਜਾਂ ਕੋਈ ਖੱਡਾਂ ਹੁੰਦੀਆਂ ਉਹ ਤਾਂ ਹੋ ਜਾਂਦੀ ਸਮੱਸਿਆ, ਪਰ ਸਾਡੇ ਤਾਂ ਕੋਈ ਦਿੱਕਤ ਨਹੀਂ ਆਈ ਚੂਹੇ ਦੀ।
ਤੇ ਨਾ ਤੇ ਉਸ ਤੋਂ ਬਾਅਦ ਪਾਣੀ ਪੂਣੀ ਖੜਨ ਦੀ
ਪਾਣੀ ਅਸੀਂ ਖਲਿਆਰਿਆ ਹੀ ਨਹੀਂ ਜੀ ਇਹ 'ਚ, ਅਸੀਂ 8 ਦਿਨਾਂ ਤੋਂ ਪਾਣੀ ਲਾਉਂਦੇ ਰਹੇ ਇਹਨੂੰ,
ਲੋੜ ਹੀ ਨਹੀਂ ਪਈ, ਲੇਬਰ ਬਚ ਗਈ, ਪਾਣੀ ਬਚ ਗਿਆ, ਤੇ ਝਾੜ ਘੱਟ ਨਿਕਲਿਆ
ਪਾਣੀ ਬਹੁਤ ਬਚਿਆ ਜੀ। ਨਹੀਂ, ਝਾੜ ਸਾਡਾ ਅਸੀਂ ਪਿਛਲੇ ਗੇੜੇ ਮੁੱਛਲ ਲਾਇਆ ਸੀਗਾ ਜੀ, ਲੇਬਰ ਤੋਂ ਲਵਾਇਆ ਸੀ, ਉਹਦੇ ਨਾਲ ਕੋਈ 5-7 ਮਣ ਝਾੜ ਵੱਧ ਹੈਗਾ, ਜ਼ਿਆਦਾ ਹੈ।
ਜੀ। ਜੀ, ਜ਼ਿਆਦਾ ਰੋਗ
ਰੋਗ ਹੈ, ਸਪਰੇਆਂ ਦੀ ਬਚਤ ਹੈ। ਝੋਨਾ ਅਸੀਂ ਵੱਢਿਆ ਜਦੋਂ, ਇੱਕ ਸਾਰਾ ਝੋਨਾ ਹਰਾ ਖੜਾ ਸੀ ਇਹ, ਨਾ ਕੋਈ ਇਹਨੇ ਝੰਡਾ ਜਾਂ ਰੋਗ ਜਿਹੜੇ ਬਿਮਾਰੀ ਆਉਂਦੀ ਆ ਉਹ ਕੱਢਿਆ ਨੇ, ਇੱਕ ਵੀ ਨਹੀਂ ਕੱਢਿਆ ਉਹਨੇ।
ਜੀ। ਉਹ ਤਾਂ ਆਉਂਦਾ ਹੀ ਨਹੀਂ ਇਹਦੇ ਵਿੱਚ, ਤਾਂ ਆਉਂਦਾ ਹੀ ਨਹੀਂ ਉਹ। ਹਾਂ,
ਹਾਂ, ਨਹੀਂ, ਬਹੁਤ ਸੋਹਣਾ। ਅਸੀਂ ਤਾਂ ਗਾਂਹ ਨੂੰ ਮੰਨ ਲਓ ਵੀ ਜਿਹੜਾ ਦੂਜਾ ਆਪਾਂ ਝੋਨਾ ਲਾਉਣੇ ਆ ਕੱਦੂ ਕਰਕੇ, ਅਸੀਂ ਤਾਂ ਕਿੱਲਾ ਵੀ ਨਹੀਂ ਲਾਉਂਦੇ, ਅਸੀਂ ਤਾਂ ਸਾਰਾ ਬੀਜਿਆ ਕਰਾਂਗੇ ਇਹਦੇ ਨਾਲ, ਇਸੇ ਨਾਲ ਬੀਜਿਆ ਕਰਾਂਗੇ।
ਹਾਂਜੀ, ਇਹ ਇਸੇ ਮਸ਼ੀਨ ਨਾਲ ਬੀਜੋਗੇ? ਖੜਾ ਕੋਈ ਹੈਗਾ ਝੋਨਾ ਨੇੜੇ ਤੇੜੇ?
ਖੜਾ ਜੀ ਆਪਣੇ ਆ ਚਾਚਾ ਬਲਵੰਤ ਸਿੰਘ ਸਾਡੇ।
ਆ ਜਾਓ, ਖੜਾ ਦਿਖਾਇਓ, ਖੜਾ ਦਿਖਾਇਓ। ਨਾਲੇ ਹੁਣ ਤਾਂ ਆਪਾਂ ਬਹੁਤ ਪਛੇਤ ਚ ਆਪਾਂ ਜਮਾਂ।
ਹਾਂਜੀ ਹਾਂਜੀ
ਇਹ ਵੀਡੀਓ ਪਊਗੀ, ਪਤਾ ਨਹੀਂ ਕਦੋਂ ਪਊਗੀ, ਪਰ ਇਹ ਵੀਡੀਓ ਬਣ ਉਦੋਂ ਰਹੀ ਹੈ।
ਹਾਂਜੀ ਹਾਂਜੀ।
ਅੱਜ ਤਰੀਕ ਆ ਬਾਈ ਜੀ
11 ਤਰੀਕ, 11ਵਾਂ ਮਹੀਨਾ ਜੀ।
11 ਨਵੰਬਰ ਤਰੀਕ ਹੈ, ਮਤਲਬ 11ਵੇਂ ਮਹੀਨੇ ਦੀ 11 ਤਰੀਕ ਨੂੰ ਅਸੀਂ ਵੀਡੀਓ ਬਣਾ ਰਹੇ ਹਾਂ 2024 ਦੇ ਵਿੱਚ। ਪੈਣੀ ਪਤਾ ਨਹੀਂ ਇਹ 25 ਚ ਆ, ਪਤਾ ਨਹੀਂ ਬਾਈ ਹੁਣੀ ਕਦੋਂ ਕਹਿਣਗੇ ਕਿ ਕਦੋਂ ਪਾਓ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਅਸਲ ਦੇ ਵਿੱਚ ਨਾ ਬਾਈ, ਜਦੋਂ ਨਾ ਆਪਾਂ ਵੀਡੀਓ ਬਣਾਉਣੀ ਸੀ ਉਦੋਂ ਤੁਸੀਂ ਹਰਬੰਸ ਕਹਿੰਦੇ ਸੀ ਕਿ ਮੈਂ ਕੀ ਕਹਿਣਾ ਮੈਨੂੰ ਦੱਸ ਦਿਓ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਕਿਹਾ ਕਿ ਯਾਰ ਸੱਚੀ ਗੱਲ ਕਹਿਣੀ ਆ, ਤਾਂ ਸੱਚੀ ਗੱਲ 'ਚ ਕਿਸੇ ਨੂੰ ਸਿਖਾਉਣ ਦੀ ਲੋੜ ਨਹੀਂ।
ਨਹੀਂ, ਸੱਚੀ ਹੈ ਜੀ। ਹਾਂ, ਬਾਕੀ ਸਾਡੇ ਜਿੰਨੇ ਆਹ ਮੇਰੇ ਚਾਚਾ ਜੀ ਆ ਬਲਵੰਤ ਸਿੰਘ ਹੈ, ਇਹਨਾਂ ਦੇ ਬੀਜਿਆ ਆਪਾਂ ਜਿਹੜਾ ਝੋਨਾ ਵੇਖਾਂਗੇ ਹੁਣ, ਉਹ ਵੱਢਣਾ ਨਹੀਂ ਔਖਾ।
ਅੱਛਾ ਜੀ,
ਇਹਨੂੰ ਮੈਂ 2 ਦਿਨ ਖਲਿਆਰਿਆ ਸੀ ਸੋਡਾ ਕਰਕੇ।
ਅੱਛਾ, 2 ਦਿਨ ਮੇਰਾ ਕਰਕੇ ਵੱਡੇ ਹੀ ਨਹੀਂ।
ਇਹਦੇ ਕੋਲੇ ਆਪਦੀ ਮਸ਼ੀਨ ਆ, ਮੈਂ ਕਿਹਾ ਤੂੰ ਵੱਢੀ ਨਾ 2 ਦਿਨ, ਬਾਈ ਨੇ ਵੀਡੀਓ ਬਣਾਉਣ ਆਉਣਾ ਹੈ।
ਉਹ ਬੱਲੇ ਚਾਚਾ ਯਾਰ, ਚਾਚੇ ਨੇ ਤਾਂ ਯਾਰ ਫਿਰ ਤਾਂ ਯਾਰ ਧੰਨਵਾਦ ਆ ਯਾਰ, ਤਾਂ ਤੂੰ ਆਪਣੀ ਖਾਤਰ ਝੋਨਾ ਖੜਾਈ ਰੱਖਿਆ ਯਾਰ, ਬੜਾ ਯਾਰ ਕਮਾਲ ਬੰਦੇ ਆ ਯਾਰ।
ਹਾਂ, ਖੜਾ, ਹਜੇ ਵੀ ਖੜਾ ਜੀ।
ਹੈਂ, ਅੱਛਾ, ਵੱਢਣ ਲੱਗ ਗਏ ਸੀ
ਵੱਢਣ ਲੱਗ ਗਏ ਸੀਗੇ ਜੀ।
ਵੱਢਣ ਲਾ ਕੇ 2 ਗੇੜੇ ਲਾਏ ਆ
ਇਹਨੇ ਮੈਨੂੰ ਨਾਲ ਦੀ ਨਾਲ
ਤੇ ਮੇਰੇ ਜੋਗਾ ਛੱਡ ਲਿਆ।
ਨਾ, ਸਾਰਾ ਹੀ ਖੜਾ ਜੀ ਫਿਰ।
ਨਹੀਂ, ਸਾਰੇ ਹੀ ਛੱਡਤਾ ਫਿਰ ਦੋ ਕਾਟਰ ਹੀ ਲਾਏ ਸੀਗੇ ਜੀ।
ਅੱਛਾ, ਆ ਤਾਂ ਮੁੱਛਲ ਨਹੀਂ ਲੱਗਦਾ ਮੈਨੂੰ।
ਨਹੀਂ, ਇਹ ਤਾਂ ਦੂਜੇ ਪਰਲਾ ਸੂਏ ਦੇ ਪਰਲੀ ਸਾਈਡ ਤੇ ਜੀ।
ਨਹੀਂ ਨਹੀਂ, ਆਪਣਾ ਸੂਏ ਦੇ ਨਾਲ ਪਰਲੇ ਪਾਸੇ।
ਪਰਲੇ, ਅੱਛਾ ਪਰਲੀ ਪਾਸੇ ਕੇਰਿਆ ਹੋਇਆ।
ਹਾਂਜੀ।
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਹਰਬੰਸ, ਕਿੰਨੇ ਕੁ ਲੋਕਾਂ ਦਾ ਬੀਜਤਾ ਸੀਗਾ ਤੁਸੀਂ ਝੋਨਾ?
ਅਸੀਂ ਆਸੇ-ਪਾਸੇ ਵੀ ਬੀਜਿਆ ਜੀ, 200 ਕਿੱਲਾ ਬੀਜਤਾ ਸੀਗਾ ਜੀ।
ਅੱਛਾ, 200 ਕਿੱਲਾ ਬੀਜਤਾ।
ਹਾਂ, 200 ਕਿੱਲਾ ਬੀਜਤਾ ਸੀ।
ਜਦੋਂ ਆਪਾਂ ਵੀਡੀਓ ਪਾਈ ਸੀ ਉਹਦੇ ਨਾਲ ਲੋਕਾਂ ਨੂੰ ਤੁਹਾਡੇ ਏਰੀਏ 'ਚ ਪਤਾ ਲੱਗ ਗਿਆ?
ਬਸ ਜਦੋਂ ਤੁਸੀਂ ਵੀਡੀਓ ਪਾਈ ਹੈ, ਅਸੀਂ ਆਪਦਾ ਪਿੰਡ ਹੀ ਬੋਲਿਆ ਸੀ, ਨੰਬਰ ਵੀ ਨਹੀਂ ਬੋਲਿਆ ਸੀ।
ਹਾਂਜੀ, ਹਾਂ, ਨੰਬਰ ਤਾਂ ਬੋਲਿਆ ਨਹੀਂ,
ਉਹ ਪਿੰਡ ਹੀ ਆ ਜਾਂਦੇ ਸੀ, ਲੋਕਾਂ ਨੇ ਸਾਡੇ ਨਾਲ ਸੰਪਰਕ ਕਰਿਆ।
ਸੁਣ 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 ਕੇ ਆ ਗਏ।
ਹਾਂ, ਅਸੀਂ ਮਾਈਸਰਖਾਨੇ ਵੀ ਬੀਜ ਕੇ ਆਏ ਜੀ।
ਅੱਛਾ,
ਮਾਈਸਰਖਾਨਾ ਇੱਧਰ ਹਰਿਆਣੇ 'ਚ ਪੰਨੀ ਵਾਲੇ ਵੀ ਬੀਜ ਕੇ ਆਏ ਆ।
ਲਾਂਭਾ ਬਾਈ, ਲਾਂਭਾ ਕੋਈ 1%।
ਨਹੀਂ, ਕੋਈ ਲਾਂਭਾ ਨਹੀਂ ਆਇਆ ਜੀ। ਜੇ ਕੋਈ ਹੁਣ ਮੰਨ ਲਓ ਕਿਸੇ ਤੋਂ ਕੋਈ ਬਾਹਣ 'ਚ ਹੀ ਤਿਆਰੀ 'ਚ ਹੀ ਨੁਕਸ ਰਹਿ ਗਿਆ, ਉਹ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ।
ਇੱਕ ਬਾਈ ਤਜਰਬਾ ਸਾਂਝਾ ਕਰੋ ਵੀ ਉਹ ਇਹ ਮਸ਼ੀਨ ਜਿਹੜਾ ਆਪਾਂ ਨਾ ਜਦੋਂ ਆਪਾਂ ਬੀਜਦੇ ਆ ਕੰਪਿਊਟਰ ਕਰਾਹੇ ਤੇ, ਉਹ ਟਾਇਰ ਨਾਲ ਨਾ ਦਬਦਾ ਥਾਂ, ਟਾਇਰ ਨਾਲ ਦਬ ਜਾਂਦਾ ਥਾਂ, ਉਹਦਾ ਤਾਂ ਨਹੀਂ ਕੋਈ ਨੁਕਸ ਪੈਂਦਾ ਜਦੋਂ ਬੀਜਣ ਚ, ਕਿਉਂਕਿ ਇਹਨੇ ਥੋੜਾ ਨੌਂਦਰ ਜਿੰਨਾ ਹੀ ਬੀਜਣਾ ਹੁੰਦਾ,
ਹਾਂਜੀ। ਨਹੀਂ, ਜ਼ਿਆਦਾ ਜੇ ਆਪਾਂ ਬਾਹਣ ਮੰਨ ਲਓ ਵੀ ਕਿਰਾਏ ਨਾਲ ਖਰ ਬਾਹਣ ਸੈੱਟ ਹੋ ਜਾਂਦਾ ਜੀ, ਕਰੜਾ ਹੋ ਜਾਂਦਾ।
ਕਰੜਾ ਵਾਹਣ ਕਰੜੇ ਵਾਹਣ ਚ ਵਿੱਚ ਵਧੀਆ
ਕਰੜਾ ਹੋ ਜਾਂਦਾ।
ਹਾਂ, ਜੇ ਕੋਈ ਬਾਹਲਾ ਹੀ ਪੋਲਾ ਵਾਹ ਕੇ ਸੁਹਾਗੇ ਮਾਰ ਕੇ ਬੀਜਾਂਗੇ, ਉੱਥੇ ਤਾਂ ਦਿੱਕਤ ਆਉਣੀ ਹੈ।
ਬਿਜਾਈ ਹੁੰਦੀ।
ਹਾਂਜੀ,
ਪਰ ਜੇ ਕਰਾਹਾ ਲਾ ਕੇ ਉੱਤੇ ਹੀ ਬੀਜ ਦਿਆਂਗੇ ਇੱਕ ਵਾਰੀ ਸੁਹਾਗਾ ਲਾ ਕੇ, ਨਹੀਂ ਦਿੱਕਤ ਆਉਂਦੀ ਕੋਈ।
ਜਿੰਨਾ ਕਿ ਮੇਰਾ ਖਿਆਲ ਆ ਮਾੜੀ ਮੋਟੀ ਇਹਨਾਂ ਨੇ ਉਹ ਫਾਲੀ ਵੀ ਨੀਵੀਂ ਕੀਤੀ ਆ।
ਹਾਂ, ਨਹੀਂ ਜੀ, ਸੈੱਟ ਹੈ ਜੀ, ਉਹ ਸਹੀ ਹੈ ਬਸ, ਉਹ ਮਸ਼ੀਨ 'ਚ ਕੋਈ ਦਿੱਕਤ ਨਹੀਂ,
ਮਸ਼ੀਨ ਬਿਜਾਈ ਵੱਲੋਂ ਸਾਰੇ ਸਿਆੜ ਪੂਰੇ ਹੁੰਦੇ ਆ
ਮਸ਼ੀਨ ਸਹੀ ਹੈ। ਇੱਕ ਬਸ ਇੰਨਾ ਜ਼ਰੂਰ ਹੈ ਜੀ, ਜਿਹੜਾ ਜ਼ਿਮੀਂਦਾਰ ਨੇ ਧਿਆਨ ਰੱਖਣਾ ਵੀ ਇਹ ਬੀਜਣ ਵਾਲੀ ਸੁੱਕੇ 'ਚ ਹੈ, ਸੁੱਕੇ 'ਚ ਬਿਜਾਈ ਕਾਮਯਾਬ ਹੈ।
ਜੀ। ਸੁੱਕੇ ਚ ਬੀਜੇ।
ਇਹ ਜਿਹੜਾ ਆਪਾਂ ਰੇਜ ਕਰਕੇ ਬੀਜਦੇ ਹਾਂ, ਰੇਜ ਵਾਲੇ 'ਚ ਦਿੱਕਤ ਆ ਸਕਦੀ ਹੈ,
ਹਾਂ, ਉਹ ਜਿਹੜੀ ਗਿੱਲ ਬੱਤਰ ਵਾਲਾ ਕੇਸ ਆ ਉਹ ਫੇਲ ਹੈ।
ਗਿੱਲ ਬੱਤਰ ਵਾਲੇ 'ਚ ਨਹੀਂ ਸਹੀ ਲੱਗਦਾ ਜੀ।
ਹਾਂ, ਉਹ ਚ ਫੇਲ। ਆਹ ਝੋਨਾ ਬਾਈ,
ਆਹ ਖੜਾ ਜੀ, ਮੁੱਛਲ ਖੜਾ ਇੱਥੇ।
ਅੱਛਾ, ਜ਼ਿਆਦਾ ਜਾਣੀ ਦਾ ਉਹ ਵੈਸੇ ਮੈਨੂੰ ਕਿਸਾਨ ਆ ਜਿਹੜੇ ਮਿਲੇ ਆ, ਉਹ ਪਰਮਲ ਵਾਲੇ ਘੱਟ ਮਿਲੇ ਆ, ਮੁੱਛਲ ਵਾਲੇ ਜ਼ਿਆਦਾ ਮਿਲੇ ਆ।
ਇੱਧਰ ਹੀ ਆ ਜਾਓ। ਹਾਂਜੀ ਹਾਂਜੀ।
ਇਹਦੇ ਗੇੜੇ ਲਾ ਕੇ ਛੱਡਤੇ।
ਦੋ ਗੇੜੇ ਲਾ ਕੇ ਫਿਰ ਮੈਂ ਬਾਈ ਨੂੰ, ਚਾਚੇ ਨੂੰ ਆਖਾਂ ਵੱਢੀ ਨਾ ਦੋ ਦਿਨ।
ਯਾਰ ਤੁਸੀਂ ਦੇਖੋ ਬੰਦੇ ਦੇਖੋ ਕਿੰਨੇ ਘੈਂਟ ਆ। ਇਹਦੇ ਤੇ ਪਤਾ ਲੱਗੂਗਾ ਪ੍ਰੀਤ ਪੂਰਾ ਪੂਰਾ ਵੀ ਕਿਵੇਂ ਕੱਲਾ ਕੱਲਾ ਬੂਝਾ ਖੜਾ ਹਨਾ।
ਆਹ ਵੇਖ ਲਓ ਤੁਸੀਂ, ਕੋਈ ਹਜੇ ਹਰਾ, ਤੁਸੀਂ ਐ ਵੇਖ ਲਓ ਦਾਣੇ ਤਾਂ ਸੁੱਕੇ ਪਏ ਆ, ਝੋਨਾ ਹਰਾ ਖੜਾ ਹੀ ਸਾਰਾ।
ਦਾਣੇ ਵੀ ਔੜੇ ਰਹਿੰਦੇ ਜੀ ਖੜੇ ਚ ਵੀ।
ਆ ਝੋਨਾ ਜਮਾਂ ਕਾਚੜੇ ਵਰਗਾ ਖੜਾ ਹੈ। ਇਹ ਬਹੁਤ ਵੱਡੀ ਗੱਲ ਆ ਵੀ ਚਲੋ ਇੱਥੇ ਨਾਲ ਨਾਲ ਹਜੇ ਇੱਕ ਗੇੜਾ ਛੱਡਿਆ ਹੋਇਆ,
ਇਹ ਡਿੱਗਿਆ ਪੈ ਗਿਆ ਹਵਾ ਦੇ ਹਿਸਾਬ ਨਾਲ, ਇੱਥੇ ਨਾਲ ਘਰੋਲਾ ਮਾੜਾ ਜਿਹਾ ਬਣ ਜਾਂਦਾ।
ਡਿੱਗਿਆ ਸੀ ਵੀ ਚਲੋ ਮਗਰੋਂ ਵੱਢ ਲੈਣਗੇ।
ਇੱਥੇ ਨਾਲ ਹਵਾ ਦੇ ਬਰੋਲਾ ਬਣ ਜਾਂਦਾ। ਆਜੋ ਇੱਥੋਂ ਤੋਂ ਕੋਈ ਉੱਤਰ ਚੱਲ ਗਏ।
ਹਾਂਜੀ ਹਾਂਜੀ ਹਾਂਜੀ।
ਚੱਲ ਵੀ ਕਰਦੇ ਆ, ਕੈਮਰੇ ਸਣੇ ਡਿੱਗਣਾ ਪਈ ਓਏ। ਆ ਜਾ,
ਉੱਚਾ ਸੌਦਾ।
ਆਹ ਦੇਖ ਆ ਓਏ ਪ੍ਰੀਤ, ਦੇਖ ਕੱਲਾ ਕੱਲਾ ਬੂਝਾ ਖੜਾ ਓਏ। ਹੈਂ, ਆ ਜਣ ਦਾ ਬਜਾਈ ਜਮਾ ਸਿਰਾ ਬਜਾਈ ਆ ਬਾਈ। ਵੀ ਜਿਹੜਾ ਇੱਕ ਇੱਕ ਬੂਝਾ ਦੇਖੋ ਥੱਲੇ ਦੇਖ ਤੂੰ, ਕੱਲਾ ਕੱਲਾ ਬੂਝਾ ਕਿਵੇਂ ਖੜਾ, ਨਾਲੇ ਸਿਆਲਾਂ 'ਚ ਖੜਾ, ਨਾਲੇ ਇੱਕ ਇੱਕ ਬੂਝਾ ਖੜਾ।
ਆ ਵੇਖ ਲਓ ਸਾਰੇ ਓੜੇ ਤੁਰ ਦਿੰਦੇ ਜਮਾਂ।
ਹਾਂ, ਤੇ ਆਹ ਦੇਖੋ,
ਆਹ ਵੀ ਔੜੇ ਖੜੇ ਵਿਚਾਲੇ ਜੀ ਹੁਣ।
ਆਹ ਦੇਖੋ ਕਿੰਨਾ ਵਧੀਆ ਝੋਨਾ ਖੜਾ, ਤੇ ਨਾਲੇ ਇਹ ਪੂਰਾ ਲੇਟ ਆ ਵੱਢਣ ਦੇ ਵਿੱਚ, ਤੇ ਹਜੇ
ਪੰਜ ਚਾਰ ਦਿਨ ਤੋਂ ਹੀ ਟੱਪ ਗਏ ਜੀ ਇਹਦੇ।
ਟੱਪ ਗਏ ਜੀ ਇਹ।
5-4 ਦਿਨ ਟੱਪ ਗਏ, ਤੇ ਹਜੇ ਵੀ ਜੇ ਆਪਾਂ ਇਹਨੂੰ ਕਹਿ ਦਈਏ ਵੀ 2 ਦਿਨ ਖੜ ਜਾ, ਖੜਦਾ।
ਖੜਦਾ ਜੀ, ਹਿਲਦੀ ਡਿੱਗਣ ਦਾ ਤਾਂ ਨਾਂ ਹੀ ਨਹੀਂ ਲੈਂਦਾ ਜੀ।
ਹਾਂ, ਕੋਈ ਰੋਗ ਨਹੀਂ, ਦੇਖ ਲਓ ਨਿਗਾਹ ਮਾਰ ਕੇ ਯਾਰ, ਇੱਕ ਵੀ ਕੋਈ ਦਾਣੇ ਨੂੰ ਰੋਗ ਨਹੀਂ।
ਨਾ ਨਾ ਹੈ ਨਹੀਂ ਜੀ। ਤੁਸੀਂ ਜੜਾਂ ਤੋਂ ਵੇਖ ਲਓ ਥੱਲੇ ਤਾਂ ਤਾਈਂ ਐ ਝੋਨਾ ਹਰਾ ਖੜਾ ਵਧੀਆ ਵੇਖੋ ਕੱਚ।
ਯਾਰ ਸਭ ਤੋਂ ਮੌਜ ਹੀ ਇਸ ਮਸ਼ੀਨ ਦੀ ਇਹ ਆ ਵੀ ਇਹ ਬੀਜਦੀ ਆ ਇੱਕ ਇੱਕ, ਜਿਹੜੀ ਆਮ ਮਸ਼ੀਨ ਬੀਜਦੀ ਆ ਕੇਰਾ ਪਾਉਂਦੀ ਆ ਉਹ ਲਗਾਤਾਰ ਕਣਕ ਵਾਂਗੂ।
ਹਾਂਜੀ ਹਾਂਜੀ। ਉਹ ਤਾਂ ਹਾਂ ਕਣਕ ਵਾਂਗੂ ਕੇਰਾ ਪਾਉਂਦੀ ਹੈ ਜੀ। ਹਾਂਜੀ।
ਫੇਰ ਇਹਦਾ ਬਾਈ ਬੂਝੇ ਤੋਂ ਬੂਝਾ ਜੇ ਦੂਰ ਕਰਨਾ ਦੂਰ ਕਰ ਲਾ, ਜੇ ਬੂਝੇ ਤੋਂ ਬੂਝਾ ਨੇੜੇ ਕਰਨਾ ਨੇੜੇ ਕਰ ਲਾ, ਨੇੜੇ ਕਰ ਲਾ।
ਹੋ ਜਾਂਦਾ ਜੀ। ਹਾਂ ਹਾਂਜੀ ਹਾਂਜੀ। ਨੇੜੇ ਵੀ ਹੋ ਜਾਂਦਾ ਜੀ, ਗੇਅਰ ਲੱਗਿਆ ਜੀ ਇਹਦੇ। ਹਾਂ
ਜੇ ਦਾਣੇ 5 ਸਿੱਟਣੇ ਆ 5 ਸਿੱਟ ਲਾ, 8 ਸਿੱਟਣੇ 8 ਸਿੱਟ ਲਾ।
ਹਾਂਜੀ ਹਾਂਜੀ
ਇਹ ਸਭ ਤੋਂ ਵੱਡੀ ਮੌਜ ਆ ਬਾਈ।
ਹਾਂਜੀ।
ਬਹੁਤ ਮਤਲਬ ਤੁਹਾਡੇ ਏਰੀਏ 'ਚ ਪੂਰਾ ਰਿਵਿਊ ਘੈਂਟ ਰਿਹਾ ਹਨਾ। ਹੋਰ ਕਿਹਨੇ ਬੀਜਿਆ ਸੀ ਬਾਈ ਤੁਹਾਡੇ?
ਨਹੀਂ ਸਾਨੂੰ ਹੋਰ ਇੱਥੇ ਮੁੰਡਾ
ਹੋਰ ਅੱਜ ਉਹਨੇ ਝੋਨਾ ਲੈ ਕੇ ਗਿਆ ਹੋਇਆ ਜੀ।
ਅੱਛਾ, ਝੋਨਾ ਲੈ ਕੇ ਗਏ। ਲੈ ਵੀ ਸੱਜਣੋ, ਜੇ ਤੁਸੀਂ ਕਿਸੇ ਨੇ ਵੀ ਨਾ BBC agro ਵਾਲਿਆਂ ਦੀ ਮਸ਼ੀਨ ਲੈਣੀ ਆ ਝੋਨਾ ਸਿੱਧੀ ਬਿਜਾਈ ਵਾਲੀ, ਤਾਂ ਇਹ ਮਸ਼ੀਨ ਤੁਹਾਡੇ ਸਾਹਮਣੇ ਰਿਜ਼ਲਟ ਖੜਾ।
ਨਹੀਂ, ਬਹੁਤ ਘਰਾਂ ਦੇ ਬੀਜਿਆ, 8-10 ਘਰਾਂ ਦੇ ਪਿੰਡ 'ਚ ਬੀਜਿਆ ਜੀ।
ਆਹ ਝੋਨਾ ਵੱਢਣ ਵਾਲਾ ਖੜਾ, ਆਹ ਵੱਢਿਆ ਹੋਇਆ ਝੋਨਾ ਖੜਾ। ਵੱਢੇ ਹੋਏ ਝੋਨੇ 'ਚ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਕੱਲਾ ਕੱਲਾ ਬੂਝਾ ਚੁੰਡੀ ਚੁੰਡੀ ਦੇ ਨਾਲ ਬੀਜਦੀ ਆ। 5-5 ਦਾਣੇ ਪਾਉਣੇ ਆ, 7-7 ਪਾਉਣੇ ਆ, 8-8 ਪਾਉਣੇ, ਤੁਹਾਡੀ ਮਰਜ਼ੀ ਆ। ਬੂਝੇ ਤੋਂ ਬੂਝਾ ਦੂਰ ਕਰਨਾ ਤੁਹਾਡੀ ਮਰਜ਼ੀ ਆ। ਸੁੱਕੇ ਦੇ ਵਿੱਚ ਬਹੁਤ ਵਧੀਆ
6 ਕਿੱਲੋ ਹੀ ਬੀਜ ਪਾਇਆ ਨਾਲੇ
ਹਾਂ
ਕਾਮਯਾਬ ਆ
ਆਪਾਂ ਤਾਂ 6 ਕਿੱਲੋ ਹੀ
ਹਾਂਜੀ।
ਹਨਾ।
ਬੀਜ ਵੀ 6 ਕਿੱਲੋ ਹੀ ਪਾਇਆ ਜੀ ਇਹਦੇ ਚ।
ਇਹ 6 ਕਿਲੋ ਬੀ ਨਾਲ ਬੀਜਿਆ ਹੋਇਆ ਤੇ ਬਹੁਤ ਵਧੀਆ ਰਿਜ਼ਲਟ ਆ ਇਹਦਾ। ਜੇ ਤੁਸੀਂ ਮਸ਼ੀਨ ਖਰੀਦਣੀ ਆ, ਮਸ਼ੀਨ ਮਹਿੰਗੀ ਨਹੀਂ, ਮਸ਼ੀਨ ਜਿੰਨੇ ਨੂੰ ਸਿੱਧੀ ਬਿਜਾਈ ਵਾਲੀਆਂ ਮਸ਼ੀਨਾਂ ਆਉਂਦੀਆਂ ਉਹੀ ਮਸ਼ੀਨ ਆ। ਜੇ ਗਾਂਹ ਨੂੰ ਸਰਕਾਰ ਸਬਸਿਡੀ ਦੇਊਗੀ ਤਾਂ ਉਹ ਸਬਸਿਡੀ ਇੰਪਰੂਵਡ ਮਸ਼ੀਨ ਆ। ਜੇ ਕੋਈ ਵੀ ਸੱਜਣ ਖਰੀਦਣੀ ਚਾਹੁੰਦਾ, ਨੰਬਰ ਸਕਰੀਨ ਤੇ ਆ, ਬਾਈ ਹੁਣਾਂ ਦੇ ਨਾਲ ਸੰਪਰਕ ਕਰ ਸਕਦੇ ਆ।